ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ aone punjabi T V ਤੇ ਮੈਂ ਹਿਮਾਂਸ਼ੂ ਅਟਵਾਲ। ਲਾਈਵ ਪ੍ਰੋਗਰਾਮ ਦੇ ਵਿੱਚ ਆਪ ਸਭ ਦਾ ਬਹੁਤ-ਬਹੁਤ ਸਵਾਗਤ ਹੈ। ਤੇ ਲਾਈਵ ਪ੍ਰੋਗਰਾਮ ਦਾ ਹੁੰਦਾ ਸੀ ਜੋ ਵਿਸ਼ਾ ਲੈ ਕੇ ਆਏ ਹਾਂ, ਉਹ ਵਿਸ਼ਾ ਇੱਥੇ ਹੈ ਕਿ ਆਖਿਰ ਕਿਉ ਹਿਮਾਚਲ 'ਚ ਪੰਜਾਬੀਆਂ ਤੇ ਹੋ ਰਹੇ ਨੇ ਹਮਲੇ। ਤਾਂ ਇਸ ਵਿਸ਼ੇ ਦੇ ਉੱਤੇ ਗੱਲਬਾਤ ਵੀ ਕਰਾਂਗੇ। ਉਸ ਤੋਂ ਪਹਿਲਾਂ ਜਿਹੜਾ ਨੰਬਰ ਤੁਸੀਂ ਸਕਰੀਨ ਦੇ ਉੱਤੇ ਦੇਖ ਰਹੇ ਹੋ, ਇਸ ਨੰਬਰ ਦੇ ਰਾਹੀਂ ਤੁਸੀਂ ਸਾਡੇ ਨਾਲ ਸਿੱਧਾ ਸੰਪਰਕ ਵੀ ਕਰ ਸਕਦੇ ਹੋ ਤੇ ਲਾਈਵ ਪ੍ਰੋਗਰਾਮ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਆ ਕਰੋ। ਤਾਂ ਇੱਥੇ ਜੇਕਰ ਗੱਲ ਕਰੀਏ ਕਿ ਹਿਮਾਚਲ ਪ੍ਰਦੇਸ਼ ਦੇ ਵਿੱਚ ਪੰਜਾਬੀਆਂ ਤੇ ਹਮਲੇ ਕਿਉਂ ਹੋ ਰਹੇ ਨੇ, ਹਾਲਾਂਕਿ ਪਹਿਲਾਂ ਵੀ ਜਿਹੜੇ ਐਨ ਆਰ ਆਈ ਪੰਜਾਬੀ ਨੇ ਉਹਨਾਂ ਦੇ ਉੱਤੇ ਹਮਲੇ ਦੇਖਣ ਨੂੰ ਮਿਲੇ ਸੀ, ਤਾਂ ਹੁਣ ਦੀ ਵੀ ਇਹ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਇੱਥੇ ਫਿਰ ਤੋਂ ਜਿਹੜਾ ਪੰਜਾਬੀਆਂ ਤੇ ਹਮਲੇ ਹੋਏ ਨੇ। ਤਾਂ ਕਿਤੇ ਨਾ ਕਿਤੇ ਆਖਿਰ ਇਹ ਮੁੱਦਾ ਚੱਲ ਕਿੱਥੋਂ ਰਿਹਾ ਹੈ, ਇਹ ਵੀ ਤੁਹਾਨੂੰ ਕਿਤੇ ਨਾ ਕਿਤੇ ਪਤਾ ਹੀ ਹੈ ਕਿ kangna ਰਣੌਤ ਦਾ ਜਿਹੜਾ ਮਾਮਲਾ ਪੰਜਾਬ 'ਚ ਹੋਇਆ ਹੈ, ਇਸ ਦੇ ਚੱਲਦੇ ਕਿਤੇ ਨਾ ਕਿਤੇ ਹਿਮਾਚਲ ਪ੍ਰਦੇਸ਼ ਦੇ ਵਿੱਚ ਹੁਣ ਜਿਹੜੇ ਐਨ ਆਰ ਆਈ ਪੰਜਾਬੀਆਂ ਦੀ ਕੁੱਟਮਾਰ ਕੀਤੀ ਗਈ ਸੀ, ਉਸ ਤੋਂ ਬਾਅਦ ਇਹ ਫਿਰ ਤੋਂ ਜਿਹੜਾ ਮਾਮਲਾ ਨਜ਼ਰਾਂ ਦੇ ਵਿੱਚ ਆਇਆ, ਜਿੱਥੇ ਕਿ ਹਿਮਾਚਲ ਪ੍ਰਦੇਸ਼ ਦੇ ਵਿੱਚ ਇੱਕ ਵਾਰ ਫਿਰ ਤੋਂ ਪੰਜਾਬੀਆਂ ਦੇ ਨਾਲ ਅਜਿਹਾ ਵਿਵਹਾਰ ਕੀਤਾ ਜਾ ਰਿਹਾ ਹੈ। ਤਾਂ ਇਸ ਤੇ ਕਾਲਰ ਵੀ ਸਾਡੇ ਨਾਲ ਜੁੜੇ ਨੇ, ਆਪਾਂ ਉਹਨਾਂ ਦੇ ਨਾਲ ਗੱਲਬਾਤ ਵੀ ਕਰਦੇ ਹਾਂ। ਹੈਲੋ,
ਸਤਿ ਸ਼੍ਰੀ ਅਕਾਲ ਮੈਡਮ।
ਸਤਿ ਸ਼੍ਰੀ ਅਕਾਲ ਸਰ, ਕਿੱਥੋਂ ਬੋਲਦੇ ਹੋ?
ਸੰਜੀਵ ਸ਼ਰਮਾ ਬੋਲ ਰਿਹਾ ਜੀ ਖਰੜ ਤੋਂ।
ਹਾਂਜੀ, ਬਹੁਤ ਬਹੁਤ ਸਵਾਗਤ ਹੈ ਸਰ ਤੁਹਾਡਾ aone punjabi tv ਤੇ।
ਧੰਨਵਾਦ ਮੈਮ, ਬਹੁਤ ਬਹੁਤ ਧੰਨਵਾਦ।
ਕੀ ਕਹਿਣਾ ਚਾਹੋਗੇ ਸਰ, ਅੱਜ ਦਾ ਆਪਣਾ ਜੋ ਵਿਸ਼ਾ ਹੈ ਉਹ ਵਿਸ਼ਾ ਹੈ ਕਿ ਆਖਿਰ ਕਿਉ ਹਿਮਾਚਲ 'ਚ ਪੰਜਾਬੀਆਂ ਤੇ ਹੋ ਰਹੇ ਨੇ ਹਮਲੇ?
ਬਿਲਕੁਲ ਮੈਡਮ, ਦੇਖੋ ਜਿਹੜਾ ਸਿਲਸਿਲਾ ਦਿਨਾਂ ਤੋਂ ਪਤਾ ਚੱਲ ਰਿਹਾ ਜੀ।
ਜੀ।
ਇੱਕ ਦਿਨ ਮੈਂ ਪਹਿਲਾਂ ਵੀ ਢੀਂਡਸਾ ਸਾਹਿਬ ਨੇ ਇੱਕ ਵਾਰ ਇਸ ਪੁਲਿਸ ਵੀ ਬੜਾ ਇੱਕ ਦੁੱਖ ਬਤਾਇਆ ਸੀਗਾ ਵੀ ਅਗਰ ਇਹਨਾਂ ਗੱਲਾਂ ਤੇ ਜਿਹੜਾ ਇਹਨਾਂ ਮੁੱਦਿਆਂ ਤੇ ਜਾਂ ਇਹਨਾਂ ਚੀਜ਼ਾਂ ਤੇ ਗੌਰ ਨਾ ਕੀਤੀ ਗਈ ਦੋਵੇਂ ਦੋਵੇਂ ਸੂਬਿਆਂ ਦੇ ਸਰਕਾਰਾਂ ਵੱਲੋਂ ਜਾਂ ਪ੍ਰਸ਼ਾਸਨ ਵੱਲੋਂ, ਤਾਂ ਆਉਣ ਵਾਲੇ ਟਾਈਮ ਦੇ ਵਿੱਚ ਜਿਹੜਾ ਮਾਹੌਲ ਆ ਉਹ ਖਰਾਬ ਹੋ ਸਕਦਾ ਜੀ।
ਹੂੰ ਜੀ ਹੂੰ
ਕਿਉਂਕਿ ਅਸੀਂ ਕਿੱਧਰ ਨੂੰ ਜਾ ਰਹੇ ਹਾਂ ਕਿ ਅੱਜ ਸੋਸ਼ਲ ਮੀਡੀਆ ਤੇ ਜਾਂ ਮੀਡੀਆ ਤੇ ਕੀ ਦੇਖ ਰਹੇ ਹਾਂ ਵੀ ਜ਼ਿਆਦਾਤਰ ਜਿਹੜੀ ਭੰਨ ਤੋੜ ਹੋ ਰਹੀ ਹੈ ਜਾਂ ਜਿਹੜਾ ਗੁੱਸਾ ਦਿਖਾਇਆ ਜਾ ਰਿਹਾ ਹੈ ਜਿਹੜੀ ਕਿਤੇ ਨਾ ਕਿਤੇ ਹਿਮਾਚਲ ਵੱਲੋਂ ਜ਼ਿਆਦਾ ਕੀਤੀ ਜਾ ਰਹੀ ਹੈ।
ਜੀ ਹੂੰ ਬਿਲਕੁਲ। ਦੇਖੋ, ਕੀ ਕਹਿਣਾ ਚਾਹੋਗੇ ਸੰਜੀਵ ਜੀ, ਇੱਥੇ ਜਿਹੜਾ ਇਹ ਮੁੱਦਾ ਚੱਲ ਰਿਹਾ ਹੈ ਫਿਲਹਾਲ, ਜੇਕਰ ਆਪਾਂ ਇਸ ਦੀ ਗੱਲ ਕਰੀਏ ਤਾਂ kangna ਰਣੌਤ ਥੱਪੜ ਕਾਂਡ ਜਿਹੜਾ ਹੋਇਆ ਪੰਜਾਬ ਦੇ ਵਿੱਚ, kangna ਨੂੰ ਥੱਪੜ ਮਾਰਿਆ ਗਿਆ ਹੈ, ਇਸ ਦੇ ਉੱਤੇ ਦੇਖੋ ਇਹ ਬਹੁਤ ਸਾਰੀਆਂ ਹੁਣ ਚੀਜ਼ਾਂ ਨਿਕਲ ਕੇ, ਜਿੱਦਾਂ ਕਿ ਆਪਾਂ ਪਹਿਲਾਂ ਵੀ ਗੱਲ ਕਰਦੇ ਹਾਂ ਕਿ ਹਰ ਚੀਜ਼ ਦਾ ਐਕਸ਼ਨ ਹੈ ਤਾਂ ਰਿਐਕਸ਼ਨ ਵੀ ਹੈ, ਤਾਂ ਇੱਥੇ ਇਹ ਸਭ ਚੀਜ਼ਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਜਿੱਦਾਂ ਕਿ ਪਹਿਲਾਂ ਵੀ ਐਨ ਆਰ ਆਈ ਪੰਜਾਬੀਆਂ ਦੇ ਨਾਲ ਕੁੱਟਮਾਰ ਕੀਤੀ ਗਈ ਹੈ। ਕੀ ਲੱਗਦਾ ਹੈ ਕਿ ਅਜਿਹੀ ਭਾਵਨਾ ਰੱਖਣਾ ਦੂਜੇ ਸੂਬੇ ਦੇ ਪ੍ਰਤੀ ਕਿ ਚੰਗੀ ਗੱਲ ਹੈ?
ਹਾਂ, ਦੇਖੋ ਜੀ, ਪਹਿਲਾਂ ਤਾਂ ਅਸੀਂ ਇਹ ਗੱਲ ਕਲੀਅਰ ਕਰ ਰਹੇ ਹਾਂ ਜੀ ਦਰਸ਼ਕਾਂ ਨਾਲ ਵੀ ਸਾਡੇ ਕੋਲ ਹਜੇ ਕੋਈ ਸਬੂਤ ਤਾਂ ਹਜੇ ਤੱਕ ਕੋਈ ਹੈ ਹੀ ਨਹੀਂ ਵੀ ਸਭ ਤੋਂ ਬਚਿਆ ਜਾਂ ਨਹੀਂ ਬਚਿਆ ਜੀ।
ਜੀ। ਹੂੰ
ਇਹ ਤਾਂ ਕਹਿਣ ਦੀਆਂ ਗੱਲਾਂ ਜੀ, ਦੇਖੋ ਸੋਸ਼ਲ ਮੀਡੀਆ ਤੇ ਗੱਲ ਜਾਂ ਮੀਡੀਆ ਤੇ ਗੱਲ ਉੱਠੀ ਹੁੰਦੀ ਹੈ, kangna ਆਪਣੀ ਕਹਿ ਰਹੀ ਹੈ, ਭੈਣ kulwinder kaur ਵੀ ਕਹਿ ਰਹੀ ਹੈ, ਪਰ ਕਿਤੇ ਨਾ ਕਿਤੇ ਜਦੋਂ ਕੋਈ ਕਾਰਵਾਈ ਹੋਣੀ ਚਾਹੀਦੀ ਹੈ ਜਾਂ ਕੋਈ ਕਾਰਵਾਈ ਹੋਈ, ਉਹਦੇ ਵਾਸਤੇ ਕੋਈ ਪ੍ਰੂਫ ਤਾਂ ਹੋਣਾ ਚਾਹੀਦਾ ਜੀ।
ਜੀ। ਹੂੰ ਜੀ।
ਚਲੋ ਉਸ ਤਰ੍ਹਾਂ ਮੰਨ ਲਓ ਅਸੀਂ ਇੱਕ ਗੱਲ ਇਹ ਮੰਨ ਵੀ ਦਿੰਦੇ ਹਾਂ ਵੀ ਚਲੋ ਹੁਣ ਸੱਤਰ ਸਾਲ ਦੀ ਗੱਲ ਹੁਣ ਚੱਲ ਰਹੀ ਹੈ ਜੀ, ਕੁਛ ਹੈ।
ਹੂੰ
ਜੇ ਮੈਂ ਹਿਮਾਚਲ ਦੀ ਗੱਲ ਕਰਾਂ ਮੈਡਮ, ਦੇਖੋ ਮੇਰਾ ਕੋਈ ਪਰਸਨਲ ਹਿਮਾਚਲ ਦੇ ਲੋਕਾਂ ਨਾਲ ਜਾਂ ਉੱਥੇ ਲੋਕਾਂ ਨਾਲ ਮੇਰਾ ਕੋਈ ਮੈਨੂੰ ਗੁੱਸਾ ਨਹੀਂ ਗਿਆ, ਉਲਟਾ ਸਾਡੇ ਉੱਥੇ ਰਿਲੇਟਿਵ ਰਹਿੰਦੇ ਹਾਂ ਜਾਂ ਸਾਡੇ ਯਾਰ ਸ਼ਹਿਰ ਦੇ ਸਾਡੇ ਯਾਰ ਦੋਸਤ ਰਹਿੰਦੇ ਹਾਂ। ਲੇਕਿਨ ਜ਼ਿਆਦਾਤਰ ਮੈਂ ਦੇਖਿਆ ਗਿਆ ਮੈਡਮ, ਮੇਰੀ ਪੂਰੀ ਲਾਈਫ ਦੇ ਵਿੱਚ ਮੇਰੀ ਡਰਾਈਵਰੀ ਲਾਈਨ ਹੈ, ਮੈਂ ਦੇਖਿਆ ਜਾਵੇ ਜ਼ਿਆਦਾਤਰ ਹਿਮਾਚਲ ਦੀ ਜ਼ਿਆਦਾ ਗਈ ਜੀ, ਉੱਥੋਂ ਦੇ ਲੋਕਾਂ ਬਦਮਾਸ਼ੀ ਜਾਂ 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 ਜਿਹਨੂੰ ਕਹਿੰਦੇ ਆ ਵੀ ਇੱਕ ਨਜਾਇਜ਼ ਤੋਂ ਵੱਧ ਸੀਜ਼ਨਲ ਜਿਹੜੇ ਪੈਸੇ ਕਮਾਉਂਦੇ ਆ ਉੱਥੇ ਤੇ ਕੀ ਇਹ ਜਿਹੜਾ ਹਿਮਾਚਲ ਦਾ।
ਜੀ ਜੀ ਹੂੰ ਹੈਲੋ ਸੰਜੀਵ ਸ਼ਰਮਾ ਜੀ, ਤੁਹਾਡੀ ਆਵਾਜ਼ ਇੱਥੇ ਕਲੀਅਰ ਨਹੀਂ ਆ ਰਹੀ ਹੈ।
ਹੈਲੋ,
ਹੈਲੋ, ਹਾਂਜੀ।
ਇਹ ਕਹਿ ਰਿਹਾ ਮੈਡਮ, ਦੇਖੋ ਜ਼ਿਆਦਾਤਰ ਜਿਹੜਾ ਹਿਮਾਚਲ ਵੱਲੋਂ ਸਾਡੇ ਦਾ ਜਿਹੜਾ ਜ਼ਿਆਦਾਤਰ ਬਾਹਰ ਦਾ ਨੰਬਰ ਦੇ ਕੇ, ਬਾਹਰ ਦੀ ਗੱਡੀ ਦੇ ਕੇ ਜਾਂ ਇੱਕ ਸਰਦਾਰ ਬੰਦਾ ਦੇਖ ਕੇ ਉਹਨਾਂ ਦਾ ਜਿਹੜਾ ਗੁੱਸਾ ਆਪੇ ਤੋਂ ਬਾਹਰ ਹੋ ਜਾਂਦਾ ਜੀ।
ਹੂੰ
ਹੁਣ ਤਾਂ ਨਹੀਂ, ਹੁਣ ਤਾਂ ਅਸੀਂ kangna ਰਣੌਤ ਤੇ ਕੇਸ ਲਾ ਰਹੇ ਜੀ, ਉਸ ਤੋਂ ਪਹਿਲਾਂ ਵੀ
ਬਿਲਕੁਲ, ਪਰ ਕੀ ਲੱਗਦਾ ਹੈ ਇੱਥੇ ਸੰਜੀਵ ਜੀ, ਕੀ ਲੱਗਦਾ ਹੈ ਕਿ ਦੇਖੋ ਇੱਕ ਚੀਜ਼ ਹੋਈ ਤਾਂ ਉਸਦੇ ਰਿਐਕਸ਼ਨ ਦੇ ਵਿੱਚ ਦੋ ਸੂਬਿਆਂ ਦੀ ਆਪਸੀ ਰਿਸ਼ਤੇ ਦੇ ਵਿੱਚ ਖਟਾਸ ਪੈਦਾ ਹੋ ਰਹੀ ਹੈ?
ਮੈਡਮ ਦੇਖੋ, ਇਹ ਇੱਕ ਜਾਂਚ ਦਾ ਵਿਸ਼ਾ ਹੈ ਜੀ, ਜਾਂਚ ਦੇ ਵਿੱਚ ਸਰਕਾਰਾਂ ਦੇ ਵੀ ਉਹਨਾਂ ਵਿਭਾਗਾਂ ਦੇ ਕੰਮ ਹੁੰਦੇ ਆ, ਮਹਿਕਮਿਆਂ ਦੇ ਚੀਜ਼ ਨੂੰ ਹੈਂਡਲ ਕਰਨਾ ਹੁੰਦਾ ਜੀ।
ਜੀ। ਹੂੰ
ਅਸੀਂ ਤਾਂ ਐਨੇ ਤਾਂ ਇੱਕ ਕੇ ਉਹ ਪੂਰੀ ਫਰੂਟ ਛਕਾ ਦਿੰਦੇ ਆ, ਇਹ ਨਹੀਂ ਦੇਖਦੇ ਵੀ ਫਰੂਟ ਛਕਣੇ ਵਾਲਾ ਬੰਦਾ ਜਾਂ ਜਿਹਨੂੰ ਅਸੀਂ ਪੰਪ ਮਾਰਦੇ ਹਾਂ, ਪੰਪ ਦੇ ਰਹੇ ਹਾਂ, ਜਦੋਂ ਬੰਦਾ ਘਰ ਵੱਲੋਂ ਠੀਕ ਹੈ ਜਾਂ ਉਸ ਸਾਰੀ ਫਰੂਟ ਦੇਣ ਤੋਂ ਬਾਅਦ ਕਿੰਨਾ ਕੁ ਸਮੱਸਿਆਵਾਂ ਚ ਪਿਆ ਜਾਂ ਕਿੰਨਾ ਕੁ ਸਹੀ ਹੈ, ਇਹ ਸਾਨੂੰ ਸੋਸ਼ਲ ਮੀਡੀਆ ਦੇ ਤੋਂ ਸਾਨੂੰ ਨਹੀਂ ਪਤਾ ਹੁੰਦਾ। ਲੋਕ ਤਾਂ ਬਸ ਇੱਕ ਸਿਰਫ ਖਾਣਾ ਲੋਕ ਕਰਕੇ ਚੱਕ ਦਿੰਦੇ, ਲੇਕਿਨ ਜਿਹੜੀਆਂ ਮੁਸੀਬਤਾਂ ਅੱਗੇ ਅਗਲੇ ਪਾਸੇ ਵੱਧਦੀਆਂ, ਜਿਹਦੇ ਵਾਸਤੇ ਕਮੈਂਟ ਕਰਦੇ ਹੁੰਦੇ ਆ, ਜਿਹਨੂੰ ਹਵਾ ਗੱਲਾਂ ਕਰਕੇ ਹੱਲਾ ਸ਼ੇਰੀ ਕਰਦੇ ਹੁੰਦੇ ਆ, ਹੱਲਾ ਸ਼ੇਰੀ ਤੋਂ ਚੰਗੇ ਕੰਮਾਂ 'ਚ ਹੱਲਾ ਸ਼ੇਰੀ ਤੋਂ ਜਿਹੜਾ ਜਿਹਦੇ ਵਿੱਚ ਨੁਕਸਾਨ ਨਾ ਹੋਵੇ ਤਾਂ ਕੋਈ ਇਹ ਨਹੀਂ ਕਹਿੰਦੇ ਤਾਂ kulwinder kaur ਨੇ ਗਲਤ ਕੀਤਾ, ਜਦੋਂ ਹੱਲਾ ਸ਼ੇਰੀ ਅਗਰ ਕੀਤਾ ਠੀਕ ਆ, ਉਹਦੇ ਮਨ ਦੇ ਵਿੱਚ ਤਾਂ ਕਿ ਯਾਰ ਨਹੀਂ ਲੱਗਦੀ ਠੀਕ ਹੈ, that's all, ਸਭ ਕੁਝ ਠੀਕ ਹੈ, ਵਧੀਆ ਗੱਲ ਹੈ। ਬੰਦੇ ਦਾ ਦੇ ਵਿੱਚ ਜਿਹੜਾ ਠੀਕ ਹੈ ਉਹ ਲਿਆ, ਗੁੱਸੇ ਦਾ ਜਿਹੜਾ ਪ੍ਰਗਟਾਵਾ ਕੀਤਾ, ਲੇਕਿਨ ਡਿਊਟੀ ਦੇਖ ਕੇ ਡਿਊਟੀ ਦੇ ਉੱਤੇ ਏਦਾਂ ਦੀਆਂ ਗੱਲਾਂ ਹੋ ਜਾਣੀਆਂ ਕਿਤੇ ਨਾ ਕਿਤੇ ਆਸਾਨ ਨਹੀਂ।
ਹੂੰ ਹੂੰ ਜੀ ਬਿਲਕੁਲ, ਹਾਲਾਂਕਿ ਇਹ ਬਹੁਤ ਜ਼ਿਆਦਾ ਦੇਖੋ ਗੰਭੀਰ ਵਿਸ਼ਾ ਹੈ ਕਿ ਇੱਥੇ ਵਾਰ-ਵਾਰ ਜਿਹੜਾ ਪੰਜਾਬੀਆਂ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ। ਤੇ ਇੱਕ ਹੋਰ ਇੱਥੇ ਜਿਹੜੀ ਖਬਰ ਨਿਕਲ ਕੇ ਸਾਹਮਣੇ ਆਈ ਸੀ ਕਿ ਹਿਮਾਚਲ ਪ੍ਰਦੇਸ਼ ਦੀ ਗੱਡੀ ਉੱਤੇ ਵੀ ਪੰਜਾਬੀਆਂ ਦੇ ਵੱਲੋਂ ਵੀ ਇੱਥੇ ਕਿਤੇ ਨਾ ਕਿਤੇ ਸ਼ੀਸ਼ੇ ਤੋੜੇ ਗਏ ਨੇ। ਤਾਂ ਦੇਖੋ ਇਹ ਦੋ ਸੂਬੇ ਨੇ ਤੇ ਦੋ ਸੂਬਿਆਂ ਦੇ ਲੋਕ ਆਪਸੀ ਰੰਜਿਸ਼ਾਂ ਇਸ ਤਰ੍ਹਾਂ ਪੁਗਾ ਰਹੇ ਨੇ, ਇਹ ਚੀਜ਼ਾਂ ਅੱਗੇ ਜਾ ਕੇ ਠੀਕ ਨਹੀਂ, ਕਿਉਂਕਿ ਇੱਥੇ ਜਿਹੜਾ ਇਹ ਥੱਪੜ ਮਾਮਲਾ ਵੀ ਹੋਇਆ ਕਿਸੇ ਨਾ ਕਿਸੇ ਵਜ੍ਹਾ ਕਰਕੇ ਹੀ ਹੋਇਆ ਸੀ। ਤਾਂ ਇੱਥੇ ਇਹਨਾਂ ਚੀਜ਼ਾਂ ਨੂੰ ਲੈ ਕੇ ਹੁਣ ਦੇਖੋ ਕਾਫੀ ਹੱਦ ਤੱਕ ਇਹ ਮਾਮਲਾ ਕਿਤੇ ਨਾ ਕਿਤੇ ਜਾਂਚ ਦੇ ਵਿਸ਼ੇ 'ਚ ਆਇਆ ਹੋਇਆ ਹੈ, ਤਾਂ ਪੁਲਿਸ ਵੀ ਆਪਣੇ ਵੱਲੋਂ ਜਿਹੜੀ ਜਾਂਚ ਹੈ ਉਹ ਚੰਗੀ ਤਰ੍ਹਾਂ ਕਰ ਰਹੀ ਹੈ, ਪਰ ਲੋਕਾਂ ਨੂੰ ਇੱਥੇ ਸਹਿਣ ਸ਼ਕਤੀ ਜਾਂ ਸਹਿਣਸ਼ੀਲਤਾ ਰੱਖਣ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਹਰ ਚੀਜ਼ ਆਪਣੇ ਹੱਥ ਦੇ ਵਿੱਚ ਲੈਣੀ ਠੀਕ ਨਹੀਂ ਹੈ।
ਮੈਡਮ, ਅਸੀਂ ਤਾਂ ਜਨਤਾ ਨੂੰ ਅਪੀਲ ਕਰਦੇ ਹਾਂ, ਭਾਰਤ ਦੇ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ ਵੀ ਇਹਦੇ ਤੋਂ ਇੱਕ ਸਰਕਾਰਾਂ ਨੇ ਮੈਟਰ ਨੂੰ ਸੋਲਵ ਕਰਨਾ ਹੈ।
ਜੀ।
ਇਹ ਇੱਕ
ਹੂੰ
ਇਹਨਾਂ ਦੇ ਸਰਕਾਰਾਂ ਨੇ ਆਪਣੇ।
ਕਾਲ ਜਿਹੜੀ ਹੈ ਉਹ ਡਿਸਕਨੈਕਟ ਹੋ ਗਈ ਹੈ। ਆਪਾਂ ਦੁਬਾਰਾ ਤੋਂ ਇੱਥੇ ਕਾਲ ਜਿਹੜੀ ਹੈ ਲਗਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਪਰ ਜੇਕਰ ਇੱਥੇ ਗੱਲ ਕਰੀਏ kangna ਰਣੌਤ ਥੱਪੜ ਮਾਮਲੇ ਦੀ, ਤਾਂ ਬਹੁਤ ਚੀਜ਼ਾਂ ਇਸ ਦੇ ਵਿੱਚ ਨਿਕਲ ਕੇ ਸਾਹਮਣੇ ਆਈਆਂ ਸੀ ਉਸ ਸਮੇਂ ਵੀ। ਤਾਂ ਹੁਣ ਇੱਥੇ ਲਗਾਤਾਰ ਜਿਹੜੇ ਹਿਮਾਚਲ ਦੇ ਲੋਕ ਨੇ ਉਹਨਾਂ ਵੱਲੋਂ ਪੰਜਾਬੀ ਲੋਕਾਂ ਦੇ ਉੱਤੇ ਜਿਹੜਾ ਇਹ ਵਿਵਹਾਰ ਜਿਹੜਾ ਦਿਖਾਇਆ ਜਾ ਰਿਹਾ ਹੈ, ਬਹੁਤ ਹੀ ਜ਼ਿਆਦਾ ਇੱਥੇ ਕਿਤੇ ਨਾ ਕਿਤੇ ਕਠੋਰ ਹੈ ਤੇ ਅਜਿਹੀਆਂ ਚੀਜ਼ਾਂ ਤੋਂ ਪਰਹੇਜ਼ ਇੱਥੇ ਕਰਨੀ ਚਾਹੀਦੀ ਹੈ, ਕਰਨੀ ਬਹੁਤ ਜ਼ਰੂਰੀ ਹੈ। ਕਿਉਂਕਿ ਜੇਕਰ ਆਪਾਂ ਗੱਲ ਕਰੀਏ ਕਿ ਇਸ ਵਿਸ਼ੇ ਦੇ ਉੱਤੇ ਜਿਹੜਾ ਅੱਜ ਅਸੀਂ ਵਿਸ਼ਾ ਵੀ ਲੈ ਕੇ ਆਏ ਹਾਂ ਕਿ ਇੱਥੇ ਵਾਰ-ਵਾਰ ਜਿਹੜਾ ਪੰਜਾਬੀਆਂ ਤੇ ਹਮਲੇ ਕਿਉਂ ਹੋ ਰਹੇ ਨੇ, ਤਾਂ ਇਸ ਦਾ ਕਿਤੇ ਨਾ ਕਿਤੇ ਕਾਰਨ ਇਹ ਹੈ ਕਿ kangna ਰਣੌਤ ਨੂੰ ਪੰਜਾਬ ਦੀ ਧੀ ਨੇ ਥੱਪੜ ਮਾਰਿਆ ਸੀ, ਜਿਸ ਦੇ ਚੱਲਦੇ ਕਿਤੇ ਨਾ ਕਿਤੇ ਹਿਮਾਚਲ ਦੇ ਜਿਹੜੇ ਲੋਕ ਨੇ ਉਹ ਕਾਫੀ ਹੱਦ ਤੱਕ ਇੱਥੇ ਉਹਨਾਂ ਤੋਂ ਦੇਖੋ ਨਿਰਾਸ਼ ਵੀ, ਯਾਨੀ ਕਿ ਪੰਜਾਬੀਆਂ ਤੋਂ ਨਿਰਾਸ਼ ਵੀ, ਹਾਲਾਂਕਿ ਉਹਨਾਂ ਨੂੰ ਨਿਰਾਸ਼ਤਾ ਹੈ ਇੱਥੇ, ਪਰ ਇਹਨਾਂ ਚੀਜ਼ਾਂ ਨੂੰ ਆਪਣੇ ਹੱਕ ਦੇ ਵਿੱਚ ਜਾਂ ਹੱਥ ਦੇ ਵਿੱਚ ਲੈਣਾ ਬਹੁਤ ਵੱਡੀ ਇੱਥੇ ਗੱਲ ਹੈ ਤੇ ਇਹ ਜਿਹੜੀਆਂ ਚੀਜ਼ਾਂ ਨੇ ਅੱਗੇ ਜਾ ਕੇ ਬਹੁਤ ਜਿਹੜਾ ਹਾਨੀਕਾਰਕ ਸਾਬਿਤ ਹੋ ਸਕਦੀਆਂ ਨੇ। ਕਾਲਰ ਸਾਡੇ ਨਾਲ ਫਿਰ ਤੋਂ ਜੁੜ ਚੁੱਕੇ ਨੇ। ਹੈਲੋ।
ਹੈਲੋ।
ਹਾਂਜੀ ਸਰ, ਆਵਾਜ਼ ਥੋੜੀ ਡਿਸਕਨੈਕਟ ਹੋ ਰਹੀ ਸੀ ਤੇ ਕਾਲ ਵੀ ਡਿਸਕਨੈਕਟ ਹੋ ਚੁੱਕੀ ਸੀ।
ਜੀ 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 ਦੇਖੋ ਮੈਡਮ, ਅਸੀਂ ਤਾਂ ਚੈਨਲ ਦੇ ਮਾਧਿਅਮ ਰਾਹੀਂ ਦੋਨੇ ਸੂਬਾ ਸੂਬਿਆਂ ਦੇ ਲੋਕਾਂ ਨੂੰ ਇੱਕ ਅਪੀਲ ਕਰਨੀ ਚਾਹੁੰਦੇ ਹਾਂ, ਹੱਥ ਜੋੜ ਕੇ ਅਪੀਲ ਕਰਦੇ ਹਾਂ ਵੀ ਆਪਸੀ ਜਿਹੜੇ ਹੈ ਉਹ ਤਾਲਮੇਲ ਨਾ ਵਿਗਾੜੋ, ਆਪਸੀ ਜਿਹੜੀ ਰੰਜਿਸ਼ ਨਾ ਪੈਦਾ ਕਰੋ।
ਹਾਂਜੀ। ਹੂੰ ਹੂੰ
ਇਹ ਸਰਕਾਰਾਂ ਦੇ ਮੈਟਰ ਸਰਕਾਰਾਂ ਨੇ ਸੋਲਵ ਕਰ ਲੈਣੇ, ਜਿਹਦੇ ਪਿੱਛੇ ਅਸੀਂ ਗੱਲ ਕਰਦੇ ਹਾਂ ਉਹ।
ਬਿਲਕੁਲ ਬਿਲਕੁਲ। ਦੇਖੋ ਜਿਹੜਾ ਵਿਸ਼ਾ ਜਾਂਚ ਦਾ ਹੈ, ਹਾਲਾਂਕਿ ਉਸ ਤੇ ਜਾਂਚ ਤਾਂ ਹੋ ਹੀ ਜਾਏਗੀ, ਪਰ ਇੱਥੇ ਲੋਕਾਂ ਨੂੰ ਵੀ ਇਹ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ ਹੈ ਕਿ ਅਸੀਂ ਆਪਸ ਦੇ ਜਿਹੜੇ ਰਿਸ਼ਤੇ ਆ ਉਹਨਾਂ ਨੂੰ ਖਰਾਬ ਨਾ ਕਰੀਏ ਤੇ ਸੂਬਿਆਂ ਦੀ ਸੂਬਿਆਂ ਦੇ ਵਿੱਚ ਜਿਹੜੀ ਸ਼ਾਂਤੀ ਉਹ ਬਣਾ ਕੇ ਰੱਖੀਏ।
ਬਿਲਕੁਲ ਮੈਡਮ, ਬਿਲਕੁਲ ਜੀ। ਅੱਜ ਅਸੀਂ ਗੱਲ ਕਰੀਏ ਵੀ ਹਿਮਾਚਲ ਦੇ ਲੋਕ ਪੰਜਾਬ ਦੇ ਵਿੱਚ ਬੈਠੇ ਆ ਜਾਂ ਪੰਜਾਬ ਵਾਲੇ ਹਿਮਾਚਲ ਵਾਲੇ ਕਹਿਣ ਪੰਜਾਬ ਦੇ ਵਿੱਚ ਬੈਠੇ ਆ, ਦੇਖੋ ਜੀ ਕਿਸੇ ਦੀ ਕੋਈ ਰੋਕ ਟੋਕ ਨਹੀਂ ਜੀ ਹੈ।
ਹੂੰ ਜੀ।
ਠੀਕ ਹੈ, ਸਰਕਾਰਾਂ ਦੇ ਸਿਸਟਮ ਹੁੰਦੇ ਆ, ਕੋਈ ਕਿਤੇ ਕੁਝ ਕਰ ਸਕਦਾ, ਨਹੀਂ ਕਰ ਸਕਦਾ, ਉਹ ਅਲੱਗ ਗੱਲ ਹੁੰਦੀ ਹੈ।
ਹੂੰ
ਲੇਕਿਨ ਆਪਸ ਦੇ ਵਿੱਚ ਜਿਹੜੇ ਆਪਣੀ ਖਟਾਸ ਵਧਾ ਲੈਣੀ ਜਾਂ ਇੱਦਾਂ ਦੀਆਂ ਹਰਕਤਾਂ ਕਰਕੇ ਮਾਹੌਲ ਵਿਗਾੜ ਦੇਣਾ, ਨੁਕਸਾਨ ਕਿਹਦਾ ਹੋਣਾ? ਨੁਕਸਾਨ ਪੂਰੇ ਭਾਰਤੀਆਂ ਦਾ ਹੋਣਾ, ਨੁਕਸਾਨ ਸਾਡੇ ਲੋਕਾਂ ਦਾ ਹੋਣਾ, ਚਾਹੇ ਉਹ ਹਿਮਾਚਲ ਦੇ ਹੋਣ ਚਾਹੇ ਉਹ ਪੰਜਾਬ ਦੇ ਹੋਣ। ਇਸੀ ਕਰਕੇ ਅਸੀਂ ਕਹਿੰਦੇ ਹਾਂ ਵੀ ਇਸ ਚੀਜ਼ ਨੂੰ ਆਪਸੀ ਰੰਜਿਸ਼ ਨਾ ਬਣਾਇਆ ਜਾਵੇ। ਠੀਕ ਹੈ, ਸਰਕਾਰਾਂ ਦਾ ਇਹ ਜਾਂਚ ਦਾ ਵਿਸ਼ਾ, ਉਹ ਜਿਹੜੇ ਮਹਿਕਮੇ ਦੇ ਵਿੱਚ ਇਨਵੋਲਵ ਉਹ ਆਪੇ ਸੋਲਵ ਕਰਨਗੇ ਇਸ ਚੀਜ਼ ਨੂੰ ਜੀ।
ਜੀ ਬਿਲਕੁਲ।
ਤਾਂ ਦੇਖੋ, ਇਹਨਾਂ ਚੀਜ਼ਾਂ ਦੇ ਉੱਤੇ ਹਾਲਾਂਕਿ ਆਪਾਂ ਗੱਲ ਤਾਂ ਕਰ ਹੀ ਰਹੇ ਹਾਂ, ਪਰ ਸੰਜੀਵ ਜੀ, ਕੀ ਲੱਗਦਾ ਹੈ ਕਿ ਜਿੱਦਾਂ ਆਪਾਂ kangna ਰਣੌਤ ਥੱਪੜ ਮਾਮਲੇ ਦੇ ਉੱਤੇ ਵੀ ਬਹੁਤ ਸਾਰੇ ਲਾਈਵ ਕੀਤੇ ਸੀ ਤੇ ਗੱਲਬਾਤ ਕੀਤੀ ਸੀ, ਕੀ ਲੱਗਦਾ ਹੈ ਕਿ ਇੱਥੇ ਦੇਖੋ ਜਿਹੜੇ ਹਰ ਤਰ੍ਹਾਂ ਦੇ ਪਹਿਲੂ ਨੇ ਉਹ ਵੀ ਨਿਕਲ ਕੇ ਸਾਹਮਣੇ ਆਏ ਸੀ, ਤਾਂ ਵੀ ਇੱਥੇ ਕਿਤੇ ਨਾ ਕਿਤੇ ਲੋਕ ਜਿਹੜੇ ਨੇ ਉਹ ਕੱਟੜਤਾ ਪੈਦਾ ਕਰਨ ਦੀ ਇੱਥੇ ਪੂਰੀ ਪੂਰੀ ਕੋਸ਼ਿਸ਼ ਕਰਦੇ ਨੇ, ਕੀ ਲੱਗਦਾ ਹੈ?
ਹਾਂ ਬਿਲਕੁਲ ਮੈਡਮ, ਦੇਖੋ ਅਸੀਂ ਤਾਂ ਇਹੀ ਕਹਿੰਦੇ ਹਾਂ ਵੀ ਸਾਡੇ ਕੋਲ ਜਿਹੜਾ, ਜੇ ਮੈਂ ਹਿਮਾਚਲ ਦੀ ਆਪਣੀ ਗੱਲ ਕਰਾਂ ਜਾਂ ਹੋਰ ਸੂਬਿਆਂ ਦੀ ਗੱਲ ਕਰਾਂ ਮੈਡਮ, ਦੇਖੋ ਜਿੰਨਾ ਉੱਥੇ ਅਸੀਂ ਜਾ ਕੇ ਆਪਣੇ ਆਪ ਨੂੰ ਇੱਕ ਅਨਕੰਫਰਟੇਬਲ ਮਹਿਸੂਸ ਕਰਦੇ ਹਾਂ, ਕਿਤੇ ਨਾ ਕਿਤੇ ਆਪਣੇ ਆਪ ਨੂੰ ਇੱਕ ਦਬਾਅ 'ਚ ਮਹਿਸੂਸ ਕਰਦੇ ਹਾਂ, ਕਿਉਂਕਿ ਹਮੇਸ਼ਾ ਹੀ ਜਦੋਂ ਅਸੀਂ ਹਿਮਾਚਲ ਦੇ ਵਿੱਚ ਗਏ ਹਾਂ, ਉਹਨਾਂ ਨੇ ਹਮੇਸ਼ਾ ਹੀ ਜਿਹੜੀ ਬਦਮਾਸ਼ੀ ਦੀ ਗੱਲ ਕੀਤੀ ਹੈ ਜਾਂ ਬਾਹਰ ਦਾ ਪੰਜਾਬ ਦਾ ਖਾਸ ਕਰਕੇ ਨੰਬਰ ਦੇਖ ਕੇ ਲੜਾਈਆਂ ਝਗੜੇ ਕਰੇ।
ਹੂੰ ਜੀ ਹੂੰ
ਖੁਦ ਸਾਡੇ ਨਾਲ ਹੋਇਆ ਮੈਡਮ, ਜੇ ਸਾਡੀ ਗੱਡੀ ਪੰਜਾਬ ਦੀ ਸੀ ਤਾਂ ਸਾਡੇ ਨਾਲ ਵੀ ਲੜਾਈਆਂ ਝਗੜੇ ਹੋਏ ਆ ਜੀ।
ਜੀ
ਦੇਖੋ ਏਦਾਂ ਨਹੀਂ ਹੋਣਾ ਚਾਹੀਦਾ। ਹਿਮਾਚਲ ਦੇ ਕਿੰਨੇ ਲੋਕ ਪੰਜਾਬ 'ਚ ਕਮਾਈ ਕਰਦੇ ਆ ਜਾਂ ਕਿੰਨੇ ਪੰਜਾਬ ਦੇ ਲੋਕ ਹਿਮਾਚਲ 'ਚ ਜਾਂਦੇ ਆ ਜੀ, ਉਹ ਸਾਨੂੰ ਆਉਣਾ ਜਾਣਾ ਜਿਹੜਾ ਆਪਣਾ ਠੀਕ ਰੱਖਣਾ ਚਾਹੀਦਾ।
ਹੂੰ
ਇਹ ਜੇ ਆਪਾਂ ਏਦਾਂ ਕਰੂਗੇ, ਲੜਾਈਆਂ ਝਗੜੇ ਕਰੂਗੇ, ਫਿਰ ਜਿਹੜਾ ਮਾਹੌਲ ਆ ਵਿਗੜੂਗਾ ਜੀ, ਨੁਕਸਾਨ ਪੂਰੇ ਹਿੰਦੁਸਤਾਨ ਦਾ ਹੀ ਹੋਣਾ। ਮੈਂ ਦੁਬਾਰਾ ਫਿਰ ਕਹਿ ਰਿਹਾ।
ਬਿਲਕੁਲ, ਦੇਖੋ ਨੁਕਸਾਨ ਤਾਂ ਹੈ ਹੀ ਹੈ, ਕਿਉਂਕਿ ਜੇਕਰ ਇੱਕ ਚਿੰਗਾਰੀ ਲੱਗਦੀ ਹੈ ਤਾਂ ਹਾਲਾਂਕਿ ਉਸ ਨੂੰ ਹਵਾ ਵੀ ਲੱਗਦੀ ਹੈ ਤੇ ਫਿਰ ਉਹ ਅੱਗ ਦਾ ਰੂਪ ਲੈਣ ਦੇ ਵਿੱਚ ਦੇਰ ਨਹੀਂ ਲਗਾਉਂਦੀ। ਤਾਂ ਇੱਥੇ ਕਿਤੇ ਨਾ ਕਿਤੇ ਜੇਕਰ ਲੋਕ ਹੀ ਏਦਾਂ ਨਫ਼ਰਤ ਫੈਲਾਉਣਗੇ ਤਾਂ ਆਪਾਂ ਬਾਕੀ ਦੇਸ਼ਾਂ ਦੀ ਇੱਥੇ ਕਿਵੇਂ ਗੱਲ ਕਰ ਸਕਦੇ ਹਾਂ ਕਿ ਬਾਕੀ ਦੇਸ਼ਾਂ ਦੇ ਸਾਡੇ ਨਾਲ ਰਿਸ਼ਤੇ ਕਿਹੋ ਜਿਹੇ ਨੇ, ਕਿਉਂਕਿ ਬਾਕੀ ਦੇਸ਼ ਵੀ ਜਦੋਂ ਦੇਖਦੇ ਨੇ ਕਿ ਇਹਨਾਂ ਦੀ ਤਾਂ ਆਪਸ ਦੇ ਵਿੱਚ ਆਪਸੀ ਸੂਬਿਆਂ ਦੀ ਹੀ ਨਹੀਂ ਬਣ ਰਹੀ, ਤਾਂ ਇੱਥੇ ਇਹ ਚੀਜ਼ਾਂ ਦਾ ਫਾਇਦਾ ਜਿਹੜਾ ਹੈ ਕਿਤੇ ਨਾ ਕਿਤੇ ਬਾਹਰਲੇ ਲੋਕ ਲੈ ਜਾਂਦੇ ਨੇ।
ਬਿਲਕੁਲ ਮੈਡਮ ਬਿਲਕੁਲ, ਜੇ ਆਪਣੇ ਸਾਡੇ ਪਰਿਵਾਰ ਦੇ ਵਿੱਚ ਨਹੀਂ ਬਣਦੀ ਤਾਂ ਜਿਹੜੇ ਬਾਹਰਲੇ ਲੋਕ ਹੁੰਦੇ ਆ ਜਾਂ ਪਿੰਡ ਦੇ ਲੋਕ ਹੁੰਦੇ ਆ, ਉਹ ਚੀਜ਼ ਦਾ ਨਜਾਇਜ਼ ਫਾਇਦਾ ਦਿੰਦਾ, ਕਿਉਂਕਿ ਹੀ ਪੰਜੇ ਉਂਗਲਾਂ ਇਕਸਾਰ ਨਹੀਂ ਜੀ ਹੁੰਦੀਆਂ।
ਹੂੰ ਬਿਲਕੁਲ। ਹੂੰ
ਜੇ ਅੱਜ ਕੋਈ ਸਾਡੀ ਮਦਦ ਤੇ ਖੜਾ, ਦੂਜਾ ਸਾਡਾ ਕੋਈ ਘਰ ਖਰਾਬ ਕਰਨ 'ਚ ਵੀ ਖੜਾ, ਤੀਜਾ ਕੋਈ ਸਾਡਾ ਘਰ ਬਰਬਾਦ 'ਚ ਵੀ ਖੜਾ। ਇਸੀ ਕਰਕੇ ਅਸੀਂ ਕਹਿੰਦੇ ਹਾਂ ਵੀ ਜਿਹੜਾ ਤਾਲਮੇਲ ਆਪਸੀ ਬਣਾ ਕੇ ਰੱਖੋ, ਪਿਆਰ ਬਣਾ ਕੇ ਰੱਖੋ।
ਜੀ
ਹਾਂ, ਕਿਸੇ ਦਾ ਕੋਈ ਨੁਕਸਾਨ ਹੋਇਆ, ਜੇ kangna ਦੇ ਥੱਪੜ ਲੱਗਿਆ ਤਾਂ ਸਾਡੀ ਭੈਣ kulwinder kaur ਤੋਂ ਔਨ ਡਿਊਟੀ ਇਹ ਨਹੀਂ ਕਰਨਾ ਚਾਹੀਦਾ ਸੀਗਾ, ਉਹ ਤੋਂ ਗਲਤੀ ਹੋਈ ਹੈ।
ਹੂੰ
ਜਾਂ kangna ਨਾਲ ਤੇ ਅਗਰ ਥੱਪੜ ਲੱਗ ਵੱਜ ਵੀ ਗਿਆ ਤਾਂ ਉਹ ਮੈਂਬਰ ਪਾਰਲੀਮੈਂਟ ਆ, ਕੋਈ ਛੋਟੀ ਮੋਟੀ ਹਸਤੀ ਹੈ ਨਹੀਂ, ਉਹਨਾਂ ਦੇ ਨਾਲ ਮਹਿਕਮੇ ਬਿਨਾਂ ਬੁਲਾਏ ਤੋਂ ਨਾਲ ਤੁਰਨਗੇ ਜਾਂ ਤੁਰ ਰਹੇ ਆ, ਉਹ ਕਿਸੇ ਨੂੰ ਕਹਿਣ ਦੀ ਜ਼ਰੂਰਤ ਨਹੀਂ।
ਹੂੰ ਹੂੰ
ਜੇ ਕਿਸੇ ਦੀ ਮਦਦ ਕਰਨੀ ਹੈ, ਕਿਸੇ ਦੀ ਆਵਾਜ਼ ਚੁੱਕਣੀ ਤਾਂ ਗਰੀਬ ਦੀ ਚੁੱਕੋ, ਜਿਹਦੀ ਕੋਈ ਸੁਣਵਾਈ ਨਹੀਂ ਕਰ ਰਿਹਾ।
ਬਿਲਕੁਲ ਬਿਲਕੁਲ, ਤਾਂ ਇਹਨਾਂ ਵਿਸ਼ਿਆਂ ਦੇ ਉੱਤੇ ਜਾਂਚ ਕਰਨੀ ਜ਼ਰੂਰੀ ਹੈ। ਤੇ ਲਗਾਤਾਰ ਅੱਜ ਦਾ ਜਿਹੜਾ ਆਪਣਾ ਵਿਸ਼ਾ ਵੀ ਹੈ ਕਿ ਹਿਮਾਚਲ ਦੇ ਵਿੱਚ ਲਗਾਤਾਰ ਪੰਜਾਬੀਆਂ ਤੇ ਹਮਲੇ ਹੋ ਰਹੇ ਨੇ, ਕੀ ਲੱਗਦਾ ਸੰਜੀਵ ਸ਼ਰਮਾ ਜੀ ਕਿ ਇਹਨਾਂ ਦੇ ਉੱਤੇ ਵੀ ਜਾਂਚ ਕਰਨੀ ਚਾਹੀਦੀ ਹੈ ਤੇ ਲੋਕਾਂ ਨੂੰ ਵੀ ਇੱਥੇ ਸਮਝਾਉਣ ਦੀ ਪੂਰੀ ਪੂਰੀ ਕੋਸ਼ਿਸ਼ ਕਰਨੀ ਚਾਹੀਦੀ ਹੈ?
ਬਿਲਕੁਲ ਬਿਲਕੁਲ ਮੈਡਮ, ਦੇਖੋ ਮੈਂ ਤਾਂ ਖੁਦ ਪਹਿਲਾਂ ਕਹਿ ਚੁੱਕਿਆ ਵੀ ਮੈਂ ਤਾਂ ਹੱਥ ਜੋੜ ਕੇ ਅਪੀਲ ਕਰਦਾ ਜੀ ਆਪਣੇ ਵੱਲੋਂ, ਆਪਣੇ ਵੱਲੋਂ ਅਪੀਲ ਕਰਦੇ ਹਾਂ ਵੀ ਦੇਖੋ ਮਾਹੌਲ ਨਾ ਵਿਗਾੜੋ ਜੀ।
ਹੂੰ ਜੀ ਜੀ ਹੂੰ
ਜਿਹਦਾ ਜਿੱਥੇ ਕੰਮ ਚੱਲਦਾ, ਦੋ ਵਕਤ ਦੀ ਰੋਟੀ ਹੈ ਜਿਹੜੀ ਪ੍ਰਮਾਤਮਾ ਦਿੰਦਾ, ਆਰਾਮ ਨਾਲ ਖਾਈ ਜਾਓ ਜੀ। ਅੱਜ ਅਸੀਂ ਸੋਸ਼ਲ ਮੀਡੀਆ ਤੇ ਆ ਕੇ, ਮੀਡੀਆ 'ਚ ਆ ਕੇ ਆਪਣੇ ਆਪ ਨੂੰ ਇੱਕ ਬਦਮਾਸ਼ੀ ਦੇ ਰੂਪ 'ਚ ਲਿਆਉਂਦੇ ਹਾਂ, ਸਾਨੂੰ ਮਿਲ ਕੀ ਜਾਣਾ, ਲੜਾਈਆਂ ਝਗੜਿਆਂ 'ਚ ਮਿਲਦਾ ਕੁਛ ਨਹੀਂ, ਅੰਤ ਆ ਕੇ ਕਿਤੇ ਨਾ ਕਿਤੇ ਫੈਸਲਾ ਹੀ ਹੁੰਦਾ।
ਹੂੰ
ਇਹਨਾਂ ਸਰਕਾਰਾਂ ਨੇ ਆਪਣੀਆਂ ਸਰਕਾਰਾਂ ਚਲਾਉਂਦੀਆਂ ਰਹਿਣੀਆਂ, ਲੇਕਿਨ ਅਸੀਂ ਆਪ ਆਪਸ ਦੇ ਵਿੱਚ ਕਿਉਂ ਤਾਲਮੇਲ ਵਿਗਾੜਨਾ।
ਅਸੀਂ ਆਪ ਚ ਤਾਲਮੇਲ ਕਰ ਲੈਂਦੇ ਹਾਂ। ਇਹ ਸਰਕਾਰੀ ਲੋਕ, ਰਾਜਨੀਤਿਕ ਲੋਕ ਆ ਜਿਹੜੇ ਇੱਕ ਹੋ ਜਾਂਦੇ ਆ, ਬੁਰੇ ਲੋਕ ਐਸੀ ਪੈ ਜਾਂਦੇ ਆ, ਫੁੱਟਾਂ ਅਸੀਂ ਆਪਣੇ ਚ ਵਧਾ ਲੈਂਦੇ ਆ ਜੀ।
ਜੀ ਬਿਲਕੁਲ। ਤਾਂ ਇਹਨਾਂ ਦੇ ਉੱਤੇ ਦੇਖੋ ਬਹੁਤ ਗੌਰ ਕਰਨ ਵਾਲੇ ਵਿਸ਼ੇ ਨੇ, ਕਿਉਂਕਿ ਅਜਿਹੇ ਵਿਸ਼ੇ ਕਿਤੇ ਨਾ ਕਿਤੇ ਭਾਰਤ ਦੇਸ਼ ਦੇ ਲਈ, ਕਿਉਂਕਿ ਹਾਲਾਂਕਿ ਭਾਰਤ ਦੇਸ਼ ਦੇ ਹੀ ਸੂਬੇ ਨੇ ਇੱਥੇ ਹਿਮਾਚਲ ਵੀ ਤੇ ਪੰਜਾਬ ਵੀ, ਕਿਤੇ ਨਾ ਕਿਤੇ ਆਪਸੀ ਰੰਜਿਸ਼ਾਂ ਨੂੰ ਲੈ ਕੇ ਇਸ ਕਦਰ ਜਿਹੜੀ ਲੜਾਈਆਂ ਨੇ ਉਹ ਠੀਕ ਨਹੀਂ ਹੈਗੀਆਂ।
ਮੈਡਮ ਦੇਖੋ, ਅਸੀਂ ਤਾਂ ਕਹਿੰਦੇ ਹਾਂ ਵੀ ਸੈਂਟਰ ਸਰਕਾਰ ਨੂੰ ਇਸ ਦੇ ਵਿੱਚ ਰੋਲ ਕਰਨਾ ਅਦਾ ਕਰਨਾ ਚਾਹੀਦਾ ਜੀ ਆਪਣਾ,
ਹੂੰ। ਜੀ ਜੀ।
ਕਿਉਂਕਿ ਸੈਂਟਰ ਸਰਕਾਰ ਨੂੰ ਚਾਹੀਦਾ ਵੀ ਅਗਰ ਦੋ ਸੂਬਿਆਂ ਦੇ ਵਿੱਚ ਲੜਾਈ ਹੋ ਰਹੀ ਹੈ ਤਾਂ ਉਹਨਾਂ ਨੂੰ ਇਸ ਤਰੀਕੇ ਨਾਲ ਸਮਝਾਉਣਾ ਚਾਹੀਦਾ ਵੀ ਤੁਸੀਂ ਵੀ ਸਾਡੇ ਹੋ, ਤੁਸੀਂ ਵੀ ਸਾਡੇ ਹੋ, ਤੁਸੀਂ ਹਿੰਦੁਸਤਾਨੀ ਆ, ਲੜੋ ਨਾ।
ਹੂੰ। ਜੀ। ਹੂੰ।
ਅਗਰ ਕੋਈ ਮੈਟਰ ਹੋਇਆ ਤਾਂ ਉਹਨੂੰ ਰਲ ਮਿਲ ਕੇ ਇੱਕ ਬੜੇ ਪਿਆਰ ਤਰੀਕੇ ਦੇ ਨਾਲ ਸਮਝਾ ਲਿਆ ਜਾਵੇ ਜੀ, ਕਾਨੂੰਨ ਮੁਤਾਬਕ ਸਮਝਾ ਲਿਆ ਜਾਵੇ।
ਬਿਲਕੁਲ। ਹੂੰ। ਬਿਲਕੁਲ। ਤਾਂ ਦੇਖੋ ਅਜਿਹੀਆਂ ਵਿਸ਼ਿਆਂ ਤੇ ਹਾਲਾਂਕਿ ਸਰਕਾਰਾਂ ਨੂੰ ਵੀ ਥੋੜਾ ਦੇਖਣਾ ਚਾਹੀਦਾ ਹੈ ਕਿ ਦੇਸ਼ ਦੇ ਵਿੱਚ ਕੀ ਚੱਲ ਰਿਹਾ। ਤਾਂ ਅਜਿਹੀ ਸਥਿਤੀ ਜੋ ਕਿ ਨਫ਼ਰਤ ਫੈਲਾ ਰਹੀ ਹੋਵੇ, ਅਜਿਹੀਆਂ ਸਥਿਤੀਆਂ ਉੱਤੇ ਸਰਕਾਰਾਂ ਨੂੰ ਅ, ਬਹੁਤ ਜ਼ਿਆਦਾ ਧਿਆਨ ਦੇਣ ਦੀ ਜ਼ਰੂਰਤ ਵੀ ਹੈ।
ਬਿਲਕੁਲ ਮੈਡਮ, ਦੇਖੋ ਮੈਂ ਸਟਾਰਟਿੰਗ ਦੇ ਵਿੱਚ ਹੀ ਕਿਹਾ ਵੀ ਦੋਨੇ ਸੂਬਿਆਂ ਦੀਆਂ ਸਰਕਾਰਾਂ ਨੂੰ, ਪ੍ਰਸ਼ਾਸਨ ਨੂੰ ਧਿਆਨ ਦੇਣ ਦੀ ਜ਼ਰੂਰਤ ਹੈ।
ਹੂੰ। ਜੀ। ਹੂੰ।
ਅਗਰ ਧਿਆਨ ਨਹੀਂ ਦੇਣਗੇ ਤਾਂ ਜਿਹੜਾ ਮਾਹੌਲ ਵਿਗੜੂਗਾ। ਖੁਦ ਖੁਦ ਲੋਕਾਂ ਨੂੰ ਵੀ ਜਿਹੜਾ ਦੋਵੇਂ ਸੂਬੇ ਨੂੰ ਚਾਹੀਦਾ ਵੀ ਹਾਂ ਕਿਤੇ ਨਾ ਕਿਤੇ ਸਾਨੂੰ ਵੀ ਧਿਆਨ ਦੇਣ ਦੀ ਜ਼ਰੂਰਤ ਹੈ ਵੀ ਅਸੀਂ ਇਸ ਮੈਟਰ ਨੂੰ, ਇਸ ਲੜਾਈ ਝਗੜੇ ਨੂੰ ਵਧਾਈਏ ਨਾ, ਕੋਈ ਵੀ ਲੜਾਈ ਝਗੜਾ ਹੋਵੇ ਉਹਨੂੰ ਵਧਾਈਏ ਨਾ, ਘਟਾਉਣ ਦੀ ਕੋਸ਼ਿਸ਼ ਕਰੀਏ, ਘਟਾਉਣ 'ਚ ਫਾਇਦਾ ਹੈ।
ਹੂੰ। ਜੀ। ਬਿਲਕੁਲ ਬਿਲਕੁਲ। ਬਹੁਤ ਬਹੁਤ ਧੰਨਵਾਦ ਸੰਜੀਵ ਸ਼ਰਮਾ ਜੀ ਤੁਹਾਡਾ, ਤੁਸੀਂ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕੀਤੇ।
ਧੰਨਵਾਦ ਮੈਡਮ, ਧੰਨਵਾਦ।
ਹਾਂਜੀ, ਇੱਕ ਹੋਰ ਕਾਲਰ ਸਾਡੇ ਨਾਲ ਜੁੜੇ ਨੇ, ਆਪਾਂ ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਹੈਲੋ,
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ, ਕਿੱਥੋਂ ਬੋਲਦੇ ਹੋ?
ਮਾਲਵਿੰਦਰ ਬੋਲਦਾ ਸੰਗਰੂਰ ਤੋਂ।
ਹਾਂਜੀ, ਬਹੁਤ ਬਹੁਤ ਸਵਾਗਤ ਹੈ ਸਰ ਤੁਹਾਡਾ।
ਧੰਨਵਾਦ।
ਕੀ ਕਹਿਣਾ ਚਾਹੋਗੇ ਸਰ, ਅੱਜ ਦਾ ਆਪਣਾ ਵਿਸ਼ਾ ਹੈ ਕਿ ਹਿਮਾਚਲ ਦੇ ਵਿੱਚ ਕਿਉਂ ਪੰਜਾਬੀਆਂ ਤੇ ਲਗਾਤਾਰ ਹੋ ਰਹੇ ਨੇ ਹਮਲੇ?
ਇਹ ਦੇਖੋ ਜੀ, ਜਿਹੜਾ ਵੀ ਮਤਲਬ ਇਹ ਰੰਜਿਸ਼ ਹੋਈ ਆ, ਸਭ kangna ਰਣੌਤ ਦੇ ਸਿਰ ਤੇ ਹੋਈ ਹੈ।
ਹੂੰ।
ਇਹਦੇ ਵਿੱਚ ਬਹੁਤ ਵੱਡੀ ਸਿਆਸਤ ਹੈ ਜੀ ਪੰਜਾਬੀਆਂ ਨੂੰ ਬਦਨਾਮ ਕਰਨ ਵਾਸਤੇ।
ਜੀ ਬਿਲਕੁਲ। ਹੂੰ।
ਕਿਉਂ ਜਿਹੜੀ ਇਹ ਗੱਲ ਕੋਈ ਖਾਸ ਨਹੀਂ, ਦੇਖੋ ਇਹ ਤਾਂ ਜਿੰਨਾ ਕਿ ਉਹਨਾਂ ਨੇ ਮੀਡੀਆ ਵਾਲਿਆਂ ਨੇ ਇਹ ਚੱਕੀ ਆ, ਤਾਂ ਕਿਸੇ ਦੇ ਥੱਪੜ ਮਾਰਦੀ ਵੀਡੀਓ ਦਿਖਾਈ ਆ ਤੁਸੀਂ ਨੇ?
ਜੀ। ਹੂੰ।
ਕਿਸੇ ਵੀ ਮੀਡੀਆ ਨੇ ਥੱਪੜ ਮਾਰਦੀ ਦਿਖਾਈ ਨਹੀਂ। ਇਹਨੂੰ ਤਾਂ ਸੁਰਖੀਆਂ 'ਚ ਰਹਿਣ ਦੀ ਆਦਤ ਹੈ। ਝੂਠੀ ਔਰਤ ਆ ਇੱਕ ਇਹ, ਕੀ ਹੁੰਦੇ ਨੇ, ਇਹ ਤਾਂ ਜਿਵੇਂ ਉਦੋਂ ਕਿਸਾਨਾਂ ਨੂੰ ਭੰਡਦੀ ਸੀ, ਹੁਣ ਹੁਣ ਪੰਜਾਬੀਆਂ ਨੂੰ ਭੰਡਣ ਲੱਗ ਗਈ। ਇਹਦੇ ਮਤਲਬ ਨਫ਼ਰਤ ਇੰਨੀ ਹੋਈ ਆ ਪੰਜਾਬੀਆਂ ਵਾਸਤੇ, ਇਹ ਇੱਕ ਦਿਨ ਖਤਮ ਹੋ ਜਾਊਗੀ। ਜੋ ਕੋਈ ਪੰਜਾਬ ਦੇ ਪਾਰਟੀ ਜਿਹੜੀ ਇਹ ਕਰ ਰਹੀ ਆ, ਨਫ਼ਰਤ ਫੈਲਾ ਰਹੀ ਆ ਭਾਈਚਾਰੇ ਨੂੰ ਖਤਮ ਕਰਨ ਵਾਸਤੇ।
ਹੂੰ। ਜੀ।
ਇਹ ਤਾਂ ਮੋਦੀ ਸਰਕਾਰ ਨੂੰ ਵੀ ਸੋਚ ਲੈਣਾ ਚਾਹੀਦਾ ਵੀ ਇੰਨੀ ਨਫ਼ਰਤ ਇਹਦੇ ਵਿੱਚ ਪਿਛਲੇ ਪਾਸੇ ਇਹਦੇ ਬਹੁਤ ਵੱਡੇ ਅਨਸਰ ਨੇ ਜਿਹੜੇ ਇਹ ਗੱਲਾਂ ਨੂੰ ਵਧਾਵਾ ਦੇ ਰਹੇ ਨੇ।
ਹੂੰ।
ਇਹ ਐਸੀ ਵੈਸੀ ਗੱਲ ਨਹੀਂ ਹੈ ਇਕੱਲੀ kangna ਦੀ, ਇਹਦੇ ਵਿੱਚ ਬਹੁਤ ਵੱਡੀ ਸਿਆਸਤ ਆ ਮਗਰਲੇ ਪਾਸੇ।
ਹੂੰ।
ਕਿਉਂ ਇਸ ਕਰਕੇ
ਬਿਲਕੁਲ, ਦੇਖੋ ਵਾਰ-ਵਾਰ ਪੰਜਾਬੀਆਂ ਦੇ ਉੱਤੇ ਹਮਲੇ ਹੋਣਾ, ਪੰਜਾਬੀਆਂ ਤੇ ਬਿਆਨਬਾਜ਼ੀ ਹੋਣਾ ਬਹੁਤ ਜ਼ਿਆਦਾ ਇਹ ਗਲਤ ਚੀਜ਼ਾਂ ਨੇ।
ਦੇਖੋ ਦੇਖੋ ਇਹਦੇ ਵਿੱਚ ਇਹ ਗੱਲਾਂ ਨਹੀਂ, ਹੁਣ ਆਉਣ ਵਾਲੇ ਟਾਈਮ ਦੇ ਵਿੱਚ ਇਹ ਜਿਹੜਾ ਭਿਆਨਕ ਰੂਪ ਰਹੂਗਾ। ਇੱਕ ਪੁਲਿਸ ਵਾਲੇ ਪਤਾ ਨਹੀਂ ਕਾਹਦੇ ਵਾਸਤੇ ਗਏ, ਪੁਲਿਸ ਵਾਲੇ ਨੂੰ ਪੁਲਿਸ ਵਾਲੇ ਉਹ ਕੁੱਟਦੇ ਦਿਖਾਉਂਦੇ ਨੇ, ਉਹ ਵੀ ਵੀਡੀਓ ਦੇਖੀ ਆ ਮੈਂ ਪਹਿਲਾਂ, ਹੁਣ ਦਿਖਾ ਰਹੇ ਤੇ ਤੇ ਪਰ ਇਹ ਚੀਜ਼ਾਂ ਨੇ ਜਿਹੜੀਆਂ ਇਹ ਘਾਟੇ ਦੇ ਬਣਦੇ ਨੇ, ਇਹਨੂੰ ਜਿੰਨਾ ਵੀ ਛੇਤੀ ਤੋਂ ਛੇਤੀ ਨਿਬੜਿਆ ਜਾਵੇ ਠੀਕ ਆ, ਨਹੀਂ ਆਉਣ ਵਾਲੇ ਟਾਈਮ ਦੇ ਵਿੱਚ ਇਹ ਭਿਆਨਕ ਸਮਾਂ ਲੈ ਜਾਊਗਾ।
ਹੂੰ ਜੀ ਹੂੰ ਜੀ
ਜੇ ਹੁਣ ਕੱਲ੍ਹ ਨੂੰ ਕੀ ਹੁੰਦੇ ਨੇ ਹਿਮਾਚਲੀ ਉਰਾਂ ਆ ਕੇ ਪੰਜਾਬੀਆਂ ਨੇ ਕੁੱਟਣੇ ਨੇ।
ਹੂੰ ਬਿਲਕੁਲ ਅਜਿਹੀ ਦੇਖੋ ਇੱਕ ਤਸਵੀਰ ਨਿਕਲ ਕੇ ਸਾਹਮਣੇ ਵੀ ਆਈ ਹੈ ਜਿੱਥੇ ਹਿਮਾਚਲ ਦੀ ਗੱਡੀ ਦੇ ਸ਼ੀਸ਼ੇ ਤੋੜੇ ਗਏ ਨੇ ਪੰਜਾਬੀਆਂ ਦੇ ਵੱਲੋਂ। ਪਰ ਦੇਖੋ ਇਹ ਚੀਜ਼ ਹਿਮਾਚਲ ਵੱਲੋਂ ਹੋ ਰਹੀ ਹੋਵੇ ਜਾਂ ਪੰਜਾਬ ਵੱਲੋਂ, ਹਾਲਾਂਕਿ ਦੋਨੋਂ ਹੀ ਪਾਸੇ ਗਲਤੀ ਹੈ, ਕਿਉਂਕਿ ਕਿਤੇ ਨਾ ਕਿਤੇ ਆਪਸੀ ਜਿਹੜੇ ਕਿਤੇ ਨਾ ਕਿਤੇ ਇੱਕ ਮੁੱਦੇ ਪਿੱਛੇ ਆਪਸੀ ਭਾਈਚਾਰੇ ਨੂੰ ਖਤਰੇ ਦੇ ਵਿੱਚ ਪਾਉਣਾ ਜਾਂ ਫਿਰ ਆਪਸੀ ਦੋ ਸੂਬੇ ਆਪਸ ਦੇ ਵਿੱਚ ਲੜਦੇ ਹੋਏ ਚੰਗੇ ਨਹੀਂ ਲੱਗਦੇ।
ਦੇਖੋ ਜੀ, ਇਹ ਤਾਂ ਜਿਵੇਂ ਹੁਣ ਇੱਕ ਐਨ ਆਰ ਆਈ ਵੀਰ ਕੁੱਟਿਆ, ਉਹਦੀ ਗੱਡੀ ਦੇ ਸ਼ੀਸ਼ੇ ਤੋੜ ਤੇ, ਦੇਖੋ ਉਹ ਕਿੱਥੇ ਤੱਕ ਨਫ਼ਰਤ ਜਾਊ। ਇੱਕ ਗਲਤ ਇਹ ਇਸ ਜਨਾਨੀ ਦੇ ਨਾਂ ਤੇ ਥੱਪੜ ਮਾਰਦੀ, ਇਹ ਸਾਰੀ ਸਿਆਸਤ ਝੂਠ ਦੱਸੀ ਗਈ ਆ।
ਹੂੰ ਜੀ
ਜਦੋਂ ਉਹ ਕੁੜੀ ਖਾਲ ਇਹ ਕਹਿ ਰਹੀ ਹੈ ਜੀ ਕੀ ਹੁੰਦੇ ਨੇ ਚੈੱਕਅਪ ਕਰਨ ਵਾਸਤੇ, ਫਿਰ ਇਹਦੇ ਵਿੱਚੋਂ ਕੀ ਹੁੰਦੇ ਨੇ ਏਅਰਪੋਰਟ ਤੇ ਜੋ ਇਹ ਜਿਹੀਆਂ ਚੀਜ਼ਾਂ ਚੈੱਕ ਨਹੀਂ ਹੋਈਆਂ, ਆਉਣ ਵਾਲੇ ਟਾਈਮ 'ਚ ਬਹੁਤ ਵੱਡੇ ਹਮਲੇ ਹੋਣਗੇ ਉੱਥੇ ਏਅਰਪੋਰਟਾਂ ਤੇ।
ਹੂੰ ਹੂੰ ਜੀ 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 ਬਿਲਕੁਲ
ਕਿਉਂ ਇਹ ਮਨ ਮਨ ਮਰਜ਼ੀ ਕਰ ਰਹੀ ਹੈ। ਜਿਹੜਾ ਉੱਥੇ ਅਸੂਲ ਬਣਿਆ ਹੋਇਆ, ਅਸੂਲ ਦੇ ਵਿੱਚ ਹੀ ਚਾਹੇ ਮੁੱਖ ਮੰਤਰੀ ਹੈ ਜਾਂ ਪ੍ਰਧਾਨ ਮੰਤਰੀ ਹੈ, ਅਸੂਲ ਮੰਨਣਾ ਚਾਹੀਦਾ।
ਬਿਲਕੁਲ, ਤਾਂ ਇਹਨਾਂ ਚੀਜ਼ਾਂ ਦੇ ਉੱਤੇ ਬਹੁਤ ਜ਼ਿਆਦਾ ਧਿਆਨ ਦੇਣ ਦੀ ਜ਼ਰੂਰਤ ਹੈ, ਕਿਉਂਕਿ ਇਹ ਜਿਹੜੇ ਮੁੱਦੇ ਨੇ ਬਹੁਤ ਜ਼ਿਆਦਾ ਗੰਭੀਰਤਾ ਦੇ ਨਾਲ ਵਧਦੇ ਜਾ ਰਹੇ ਨੇ। ਤੇ ਇੱਥੇ ਕਿਤੇ ਨਾ ਕਿਤੇ ਜਿਹੜਾ ਥੱਪੜ ਮਾਮਲਾ ਹੋਇਆ ਹੈ, ਦੇਖੋ ਹਾਲਾਂਕਿ ਜਾਂਚ ਤਾਂ ਇਸ ਤੇ ਹੋ ਹੀ ਰਹੀ ਸੀ ਤੇ ਜਾਂਚ ਦੇ ਵਿਚਾਲੇ ਜਿਹੜੀਆਂ ਅਜਿਹੀਆਂ ਖਬਰਾਂ ਨਿਕਲ ਕੇ ਸਾਹਮਣੇ ਆਉਂਦੀਆਂ ਨੇ ਇਹ ਬਹੁਤ ਹੀ ਜ਼ਿਆਦਾ ਮੰਦਭਾਗੀਆਂ ਨੇ।
ਦੇਖੋ, ਇੱਕ ਮੁਲਾਜ਼ਮ ਦੱਸ ਰਿਹਾ ਸੀ ਵੀ ਪਹਿਲਾਂ ਉਹਨੇ ਚੈੱਕਅਪ ਕਰਨ ਵਾਸਤੇ ਉਸਨੇ ਕਿਹਾ, ਉਸ ਨੂੰ ਖਾਲਿਸਤਾਨੀ ਕਿਹਾ, ਉਹਦਾ ਨਾਂ ਦੇਖ ਕੇ ਮੀਡੀਆ ਦੇ ਵਿੱਚ ਮੁਲਾਜ਼ਮ ਵੀ ਕਿਸੇ ਪਾਸੇ ਉਹਦਾ ਪੱਖ ਲੈ ਰਹੇ ਨੇ kulwinder kaur ਦਾ।
ਜੀ ਹੂੰ ਜੀ
ਫਿਰ ਅੱਖਾਂ ਮੀਚੀ ਸਰਕਾਰ ਕਿਉਂ ਬੈਠੀ ਉੱਥੇ? ਕਾਂਗਰਸ ਦੀ ਸਰਕਾਰ ਆ, ਕਾਂਗਰਸ ਦੇ ਚੰਨੀ ਵੀ ਦਿਖਾ ਰਹੇ ਤੇ ਵੀ ਮੁੱਖ ਮੰਤਰੀ ਨੇ ਫੋਨ ਕਰਿਆ, ਕਿਉਂ ਨਹੀਂ ਇਹ ਗੱਲਾਂ ਨੂੰ ਬੈਠ ਕੇ ਨਿਬੇੜੇ ਕਰ ਸਕਦੇ?
ਹੂੰ
ਪਰ ਇੱਕ ਦਿਨ ਇਹ ਭਿਆਨਕ ਰੂਪ ਲੈ ਜਾਊ, ਦੇਖ ਲਿਓ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ।
ਬਿਲਕੁਲ
ਭਾਈ ਜਦੋਂ ਹਿਮਾਚਲਾਂ ਨੂੰ ਉੱਧਰ ਪੰਜਾਬੀਆਂ ਨੂੰ ਕੁੱਟਦੇ ਨੇ, ਫਿਰ ਕਿਸੇ ਟਾਈਮ ਇਹ ਵੀ ਕੁੱਟਣ ਲੱਗ ਜਾਣਗੇ। ਦੇਖੋ ਕਿੰਨਾ ਇਹ ਫਿਰ ਬਾਅਦ ਦੇ ਵਿੱਚ ਔਖਾ ਹੋ ਜਾਊ ਸੰਭਾਲਣਾ ਇਹ ਚੀਜ਼ਾਂ ਨੂੰ।
ਬਿਲਕੁਲ, ਉਹੀ ਹੈ ਕਿ ਆਪਸੀ ਰੰਜਿਸ਼ਾਂ ਇੱਥੇ ਖਤਮ ਹੀ ਨਹੀਂ ਹੋਣਗੀਆਂ। ਜੀ, ਬਹੁਤ ਬਹੁਤ ਧੰਨਵਾਦ ਸਰ ਤੁਹਾਡਾ।
ਧੰਨਵਾਦ ਜੀ, ਧੰਨਵਾਦ।
ਹਾਂਜੀ, ਤਾਂ ਅੱਜ ਦਾ ਅਸੀਂ ਜੋ ਵਿਸ਼ਾ ਲੈ ਕੇ ਆਏ ਸੀ ਉਹ ਵਿਸ਼ਾ ਇੱਥੇ ਹੈ ਕਿ ਆਖਿਰ ਕਿਉ ਹਿਮਾਚਲ 'ਚ ਪੰਜਾਬੀਆਂ ਤੇ ਹੋ ਰਹੇ ਨੇ ਹਮਲੇ। ਤਾਂ ਇਸ ਤੇ ਅਸੀਂ ਗੱਲਬਾਤ ਵੀ ਕੀਤੀ ਹੈ ਤੇ ਕਿਤੇ ਨਾ ਕਿਤੇ ਇਹ ਜਿਹੜਾ ਵਿਸ਼ਾ ਹੈ ਬਹੁਤ ਗੰਭੀਰਤਾ ਦੇ ਨਾਲ ਅੱਗੇ ਵਧ ਰਿਹਾ ਹੈ। ਤਾਂ ਇੱਥੇ ਦੋ ਸੂਬਿਆਂ ਦੇ ਵਿੱਚ ਅਜਿਹੀ ਨਫ਼ਰਤ ਦਾ ਫੈਲਣਾ ਬਹੁਤ ਹੀ ਘਾਤਕ ਅੱਗੇ ਜਾ ਕੇ ਸਾਬਿਤ ਹੋ ਸਕਦਾ ਹੈ। ਤੇ ਤੁਸੀਂ ਇਹਨਾਂ ਵਿਸ਼ਿਆਂ ਦੇ ਬਾਰੇ ਕੀ ਸੋਚਦੇ ਹੋ, ਤੁਹਾਡੀ ਕੀ ਰਾਏ ਹੈ, ਸਾਨੂੰ ਆਪਣੀ ਰਾਏ ਦੱਸਣ ਦੇ ਲਈ ਕਮੈਂਟ ਕਰ ਸਕਦੇ ਹੋ। ਤੇ ਸਕਰੀਨ ਤੇ ਜਿਹੜਾ ਨੰਬਰ ਤੁਸੀਂ ਦੇਖ ਰਹੇ ਹੋ ਫਲੈਸ਼ ਹੁੰਦਾ, ਇਸ ਨੰਬਰ ਦੇ ਰਾਹੀਂ ਤੁਸੀਂ ਸਾਡੇ ਨਾਲ ਸਿੱਧਾ ਸੰਪਰਕ ਕਰ ਸਕਦੇ ਹੋ, ਸਾਡੇ ਨਾਲ ਰਾਬਤਾ ਬਣਾ ਸਕਦੇ ਹੋ। ਤੇ ਇਸੇ ਦੇ ਨਾਲ ਤੁਸੀਂ ਦੇਖਦੇ ਰਹੋ aone punjabi tv ਤੇ ਮੈਨੂੰ ਯਾਨੀ ਮਾਨਸੂ ਅਟਵਾਲ ਨੂੰ।